ਨਸ਼ੇ ਨੂੰ ਤੁਸੀਂ ਕਿੱਡਾ ਵੱਡਾ ਮਸਲਾ ਮੰਨਦੇ ਹੋ ਪੰਜਾਬ 'ਚ?
ਦੇਖੋ, ਨਸ਼ਾ ਮਸਲਾ ਹੈ, ਪੰਜਾਬ ਦੇ ਵਿੱਚ ਵੀ ਹੈ। ਮੈਂ ਸਮਝਦਾ ਇੱਕ ਨਸ਼ਾ ਇੱਕ ਯੂਨੀਵਰਸਲ ਮਸਲਾ ਹੈ, ਹਰ ਦੇਸ਼ ਦੇ ਵਿੱਚ, ਹਰ ਸੂਬੇ ਦੇ ਵਿੱਚ ਇਹ ਇੱਕ ਵੱਡੀ ਸਮੱਸਿਆ ਹੈ। ਪੰਜਾਬ ਦਾ ਜਿਹੜਾ ਨਸ਼ੇ ਦਾ ਮਸਲਾ ਹੈ, ਉਹਨੂੰ ਓਵਰ ਐਗਜ਼ੈਜਰੇਟ ਜਾਂ ਓਵਰ ਹਾਈਲਾਈਟ ਕਰਕੇ ਇੱਕ ਉਹਦਾ ਪੱਖ ਰੱਖਿਆ ਗਿਆ ਹੈ। ਬਿਲਕੁਲ ਦੇਖੋ, ਮੈਂ ਇਹ ਵੀ ਮੰਨਣਾ ਪਏਗਾ ਵੀ ਬਹੁਤ ਕੁਝ ਕਰਨ ਦੀ ਅੱਜ ਲੋੜ ਹੈ ਨੌਜਵਾਨਾਂ ਨੂੰ, ਤੇ ਸਰਕਾਰ ਵੱਲੋਂ ਅਸੀਂ ਉਪਰਾਲੇ ਕੀਤੇ ਨੇ ਕਾਫੀ। ਜਿਹੜਾ ਹੈ ਐਸੇ ਪੰਜਾਬ ਪਹਿਲਾ ਸੂਬਾ ਹੈ ਜਿਹਨੇ ਡਰੱਗ ਡੀ ਐਡਿਕਸ਼ਨ ਸੈਂਟਰ ਇੰਨੇ ਖੋਲ੍ਹੇ ਨੇ, ਜਿਹਦੇ ਵਿੱਚ ਪੁਲਿਸ ਵੱਲੋਂ ਕਾਫੀ ਹੁਣ ਜਿਹੜੀ ਹੈ ਇਸ ਦੇ ਬਾਰੇ ਸਖਤੀ ਕੀਤੀ ਗਈ ਹੈ। ਤੇ ਪਰ ਇਸ ਦੇ ਬਾਵਜੂਦ ਵੀ ਜਿਹੜਾ ਹੈ, ਜੇ ਮੈਂ ਕਹਾਂ 100% ਨਹੀਂ, ਬਟ ਹੋਰ ਘਟਣਾ ਚਾਹੀਦਾ, ਘਟਣਾ ਚਾਹੀਦਾ।
ਪਰ ਏਮਜ਼ ਦੀ ਜਿਹੜੀ ਰਿਪੋਰਟ ਆਈ ਹੈ ਪਿਛਲੇ ਦਿਨਾਂ 'ਚ, ਏਮਜ਼ ਹਸਪੀਟਲ ਦੀ ਜਿਹੜੀ ਏਮ ਰਿਸਰਚ ਇੰਸਟੀਟਿਊਸ਼ਨ ਦੀ ਰਿਪੋਰਟ ਆ ਗਈ, ਉਹ ਕਹਿੰਦੇ ਆ ਕਿ ਕ੍ਰਾਈਸਿਸ ਇਹ ਹੈ ਕਿ ਲੋਕ ਨਸ਼ਾ ਛੱਡਣਾ ਚਾਹੁੰਦੇ ਨੇ, ਉਹਨਾਂ ਦੇ ਛੱਡਣ ਦੇ ਲਈ ਪੰਜਾਬ ਦੇ ਅੰਦਰ ਫਰੰਟ ਨਹੀਂ ਹੈਗੇ। ਮੰਨ ਲਓ ਡੀ ਐਡਿਕਸ਼ਨ ਸੈਂਟਰ ਜਿਹਨਾਂ ਦੀ ਤੁਸੀਂ ਗੱਲ ਕੀਤੀ ਹੈ, ਉਹ ਨਹੀਂ ਹੈਗੇ ਉਸ ਪੱਧਰ ਤੇ ਜਿਸ ਪੱਧਰ ਤੇ ਉਹ ਛੱਡਣ ਜਾ ਰਹੇ ਨੇ।
ਨਹੀਂ, ਦੇਖੋ, ਇੱਕ ਮਿੰਟ, ਜੋ ਡੀ, ਮੇਰੀ ਬੇਨਤੀ ਸੁਣ ਲਓ, ਜਿੰਨੇ ਡੀ ਐਡਿਕਸ਼ਨ ਸੈਂਟਰ ਪੰਜਾਬ ਦੇ ਵਿੱਚ ਨੇ, ਕਿਸੇ ਹੋਰ ਸੂਬੇ 'ਚ ਨਹੀਂ।
ਹਰ ਨੌਜਵਾਨ ਨਸ਼ਾ ਛੱਡਣਾ ਚਾਹੁੰਦਾ।
ਹਰ ਡਿਸਟ੍ਰਿਕਟ ਦੇ ਵਿੱਚ ਅਸੀਂ ਡੀ ਐਡਿਕਸ਼ਨ ਸੈਂਟਰ ਖੋਲ੍ਹੇ ਨੇ ਤੇ ਡੀ ਐਡਿਕਸ਼ਨ ਸੈਂਟਰ ਦੇ ਵਿੱਚ ਬੈਸਟ ਇਨਫਰਾਸਟ੍ਰਕਚਰ ਦਿੱਤਾ ਹੈ। ਸਾਨੂੰ ਸਿਰਫ ਇੱਕ ਜਿਹੜੀ ਪ੍ਰੋਬਲਮ ਜਿਹੜੀ ਆਈ ਹੈ, ਸਾਈਕੋਲੋਜਿਸਟ ਤੇ ਸਾਈਕੈਟਰਿਸਟ, ਉਹ ਸ਼ਾਰਟੇਜ ਹੈ ਪੰਜਾਬ ਦੇ ਵਿੱਚ। ਅਸੀਂ ਬਾਹਰਲੇ ਸੂਬਿਆਂ ਤੋਂ ਵੀ ਮੰਗਾਉਣ ਦਾ ਯਤਨ ਕਰ ਰਹੇ ਹਾਂ ਵੀ ਜਿੱਥੋਂ ਵੀ ਮਿਲਦੇ ਨੇ ਉਹਨਾਂ ਨੂੰ ਵੱਧ ਤਨਖਾਹ ਦੇ ਕੇ ਵੀ ਲੈ ਕੇ ਆਈਏ, because counselling ਜਿਹੜੀ ਹੈ ਬਹੁਤ ਜ਼ਰੂਰੀ ਹੈ ਡੀ ਐਡਿਕਸ਼ਨ ਵਾਸਤੇ। ਤੇ ਜੋ ਅਸੀਂ ਸੈਂਟਰ ਬਣਾਏ ਨੇ, ਤੁਸੀਂ ਜਾ ਕੇ ਦੇਖੋ, ਵਰਲਡ ਕਲਾਸ ਸੈਂਟਰ ਬਣਾਏ ਨੇ, ਜਿੱਥੇ ਬੱਚੇ ਰਹਿ ਕੇ ਡੀ ਐਡਿਕਸ਼ਨ ਹੋਏਗੀ, ਉੱਥੇ ਬੈਸਟ ਆਫ ਫੈਸਿਲਿਟੀਜ਼ ਲਾਈਆਂ ਅਸੀਂ, ਕਰੋੜਾਂ ਰੁਪਈਆ ਉਹਦੇ 'ਤੇ ਖਰਚ ਆਲਰੇਡੀ ਸਰਕਾਰ ਕਰ ਚੁੱਕੀ ਹੈ। ਉਹਦੇ ਰਿਜ਼ਲਟ ਆਉਣ ਵਾਲੇ ਸਮੇਂ 'ਚ ਜ਼ਰੂਰ ਆਉਣਗੇ। ਤੇ ਇਹ ਵੀ ਮੈਂ ਕਹਾਂ ਵੀ ਸਰਕਾਰ ਇਹਦੇ ਬਾਰੇ ਗੰਭੀਰ ਹੈ। ਅਸੀਂ ਇਹਦੇ ਬਾਰੇ ਜਿਸ ਤਰ੍ਹਾਂ ਵੀ ਸਟੈਪ ਲੈ ਸਕਦੇ ਹਾਂ, ਉਹਦੇ ਲਈ ਫਾਈਨੈਂਸਿਸ ਦੀ ਵੀ ਤੇ ਸਰਕਾਰ ਦੀ ਜੋ ਬਾਕੀ ਵੀ ਜੋ ਡਿਪਾਰਟਮੈਂਟਸ ਨੇ, ਉਹ ਪੂਰਾ ਜ਼ੋਰ ਨਾਲ ਲੱਗੇ ਹੋਏ।
ਨਸ਼ੇ ਦੇ ਮਸਲੇ 'ਚ ਐਂ ਕਿਉਂ ਹੁੰਦਾਗਾ ਕਿ ਅਕਾਲੀ ਲੀਡਰਾਂ ਦੇ ਨਾਂ ਹੀ ਆਉਂਦੇ ਨੇ ਵਾਰ-ਵਾਰ? ਸਰਵਣ ਸਿੰਘ ਫਿਲੌਰ, ਹੋਰ ਵੀ ਕਈ ਲੀਡਰਾਂ ਦੇ ਤੁਹਾਡਿਆਂ ਦੇ ਨਾਂ ਆਏ, ਐਂ ਕਿਉਂ ਆਗਾ ਕਿ ਅਕਾਲੀ ਲੀਡਰਾਂ ਦੇ ਨਾਂ ਆ ਜਾਂਦੇ ਨੇ?
ਦੇਖੋ, ਸੁਭਾਵਿਕ ਹੈ ਵੀ ਜਦ ਜਿਹੜੀ ਸਰਕਾਰ ਪਾਵਰ 'ਚ ਹੋਵੇ, ਆਖਰ ਐਲੀਗੇਸ਼ਨਸ ਤਾਂ ਜਿਹੜੀਆਂ ਨੇ ਉਹ 'ਤੇ ਲੱਗਣਗੀਆਂ। ਇੱਕ ਗੱਲ ਤਾਂ ਆਪਾਂ ਜਿਹੜੀ ਹੈਗੀ ਹੈ ਵੀ ਜਦ ਕੋਈ ਕਿਸੇ ਨੇ ਸਰਕਾਰ 'ਚ ਨਾਰਾਜ਼ਗੀ ਵੀ ਆਖਰ ਸਰਕਾਰ 'ਤੇ ਹੋਏਗੀ, ਤੇ ਉਹਦੇ ਨਾਲ ਕਈ ਵਾਰੀ ਕੀ ਹੁੰਦਾ ਹੈਗਾ, ਪ੍ਰੂਫ ਤਾਂ ਕੋਈ ਐਲੀਗੇਸ਼ਨ ਨਹੀਂ ਹੋਏ, ਐਲੀਗੇਸ਼ਨ ਹੀ ਹੈ ਨਾ। ਐਲੀਗੇਸ਼ਨ ਪੋਲੀਟੀਕਲ ਬੰਦਿਆਂ 'ਤੇ ਆਪਾਂ ਵੀ ਦੇਖਦੇ ਹਾਂ, ਅੱਜ ਇੱਕ ਰਿਵਾਜ਼ ਬਣ ਚੁੱਕਿਆ ਵੀ ਫਲਾਣੇ 'ਤੇ ਵੀ ਐਲੀਗੇਸ਼ਨ ਲਗਾ ਦਿਓ, ਫਲਾਣੇ 'ਤੇ ਵੀ ਲਗਾ ਦਿਓ। ਇਹ ਇੱਕ ਮਾੜੀ ਗੱਲ ਹੈ। ਹਾਂ, ਪ੍ਰੂਫ ਹੋਣ ਤਾਂ ਮੈਂ ਸਮਝਦਾ ਇਹੋ ਜਿਹੇ ਬੰਦੇ ਨੂੰ, ਜਿਹੜਾ ਵੀ ਕੋਈ ਨਸ਼ਿਆਂ ਦਾ ਕੰਮ ਕਰਦਾ, ਭਾਵੇਂ ਕੋਈ ਵੀ ਹੈ, ਉਹਨੂੰ ਬਿਲਕੁਲ ਨਹੀਂ ਬਖਸ਼ਿਆ ਜਾਣਾ ਚਾਹੀਦਾ। ਇਸ ਤੋਂ ਵੱਡਾ ਮੈਂ ਸਮਝਦਾ ਤੁਸੀਂ ਕਤਲ ਕਰਨ ਨਾਲੋਂ ਵੀ ਵੱਡੀ ਇਹਦੀ ਸਜ਼ਾ ਹੋਣੀ ਚਾਹੀਦੀ ਹੈ।
ਮੰਨਿਆ ਜਾ ਰਿਹਾ ਕਿ ਚੋਣ 'ਚ ਸਭ ਤੋਂ ਵੱਡਾ ਮੁੱਦਾ ਨਸ਼ਾ ਹੋ 2017 ਦੀ ਚੋਣ 'ਚ, ਤੇ ਕੇਜਰੀਵਾਲ ਤੇ ਸੰਜੇ ਸਿੰਘ ਕਹਿ ਰਹੇ ਨੇ ਕਿ ਮਜੀਠੀਆ ਨੂੰ ਕਾਲਰ ਫੜ ਕੇ ਅੰਦਰ ਦੇਵਾਂਗੇ।
ਦੇਖੋ, ਉਹ ਸਿਰਫ ਤੇ ਸਿਰਫ ਇੱਕ ਇਲਜ਼ਾਮ ਜਿਹੜਾ ਬੇਸ ਤੇ ਇਹ ਸਾਰੀ ਉਸ ਸਟੇਟਮੈਂਟਸ ਦੇ ਰਹੇ ਨੇ। ਉਹਨਾਂ ਦੇ ਖਿਲਾਫ ਲੀਗਲ ਉਹਨਾਂ ਨੇ ਰਾਏ ਉਹ ਕੀਤੀ ਹੈ, ਰਿਕੋਰਸ ਲਿਆ ਬਿਕਰਮ ਮਜੀਠੀਆ ਨੇ, ਤੇ ਉਹਦਾ ਤਾਂ ਨਤੀਜਾ ਆਉਣ ਵਾਲੇ ਕੱਲ੍ਹ ਸਾਹਮਣੇ ਆਏਗਾ। ਪਰ ਉਹ ਅਸੀਂ ਤਾਂ ਇਹ ਕਹਿੰਦੇ ਹਾਂ ਵੀ ਪ੍ਰੂਫ ਦੇਣ ਵੀ ਹਾਂਜੀ ਆਹ ਐਲੀਗੇਸ਼ਨ ਜਿਹੜੀ ਹੈ ਇਸ ਰੂਪ 'ਚ ਅਸੀਂ ਲਾ ਰਹੇ ਹਾਂ ਵੀ ਇਹ ਇਸ ਤਰੀਕੇ ਨਾਲ ਉਹਨਾਂ ਦੀ ਇਨਵੋਲਵਮੈਂਟ ਹੈ, ਫਿਰ ਤਾਂ ਜਿਹੜੀ ਗੱਲ ਕੋਈ ਸਮਝ ਆਉਂਦੀ ਹੈ।
ਲੋਕ ਕਹਿੰਦੇ ਤਿੰਨ ਚਾਰ ਚੀਜ਼ਾਂ ਨੇ, ਨਸ਼ਾ ਗਾ, ਰੇਤਾ ਗਾ, ਮਾਈਨਿੰਗ ਮਾਫੀਆ ਗਾ, ਬਹੁਤ ਸਾਰੇ ਹੋਰ ਮਾਫੀਆ ਨੇ ਜਿਹਦੇ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ ਪੰਜਾਬ 'ਚ 2017 'ਚ।
ਪਹਿਲੀ ਗੱਲ ਤਾਂ ਇਹ ਮੈਂ ਸਮਝਦਾ ਆਮ ਆਦਮੀ ਪਾਰਟੀ ਦਾ ਭੁਲੇਖਾ ਹੈ ਵੀ ਉਹਨਾਂ ਦੀ ਸਰਕਾਰ ਬਣਨ ਜਾ ਰਹੀ ਹੈ। ਉਹਨਾਂ ਨੇ ਦਿੱਲੀ 'ਚ ਲੋਕਾਂ ਨੂੰ ਬਹੁਤ ਵੱਡੇ ਵੱਡੇ ਸੁਪਨੇ ਦਿਖਾਏ ਸੀ। ਅੱਜ ਕੀ ਹੋ ਰਿਹਾ ਦਿੱਲੀ 'ਚ? ਕੀ ਦਿੱਲੀ 'ਚ ਉਹ ਕਰਪਸ਼ਨ ਉਹਨੇ ਘੱਟ ਕੀਤੀ ਹੈ? ਤੁਸੀਂ ਸਰਵੇ ਆਇਆ ਹੁਣੀ ਦਿੱਲੀ ਦਾ, ਦੇਖੋ ਉਹ 'ਚ ਕੀ ਆਏਗਾ। ਲੋਕਾਂ ਨੂੰ ਉਹਨਾਂ ਨੇ ਹਰ ਕਿਸੇ ਨੂੰ ਜੋ ਝੂਠੇ ਵਾਅਦੇ ਕੀਤੇ, ਉਹਨਾਂ ਨੇ ਸਫਾਈ ਸੇਵਕਾਂ ਨੂੰ ਵਾਅਦਾ ਕਰ ਰਿਹਾ ਅਸੀਂ ਤੁਹਾਨੂੰ ਰੈਗੂਲਰ ਕਰਾਂਗੇ, ਰੈਗੂਲਰ ਕਰਨ ਦੀ ਦੂਰ ਉਹਨਾਂ ਤਨਖਾਹਾਂ ਵੀ ਨਹੀਂ, ਅੱਜ ਤਨਖਾਹਾਂ ਵੀ ਨਹੀਂ ਦੇ ਰਹੇ। ਉਹਨਾਂ ਨੇ ਕੂੜਾ ਸਾਰਾ ਸੜਕਾਂ 'ਤੇ ਸੁੱਟਤਾ। ਅੱਜ ਦਿੱਲੀ ਦੇ ਸੜਕਾਂ ਦੇਖੋ ਕੂੜਾ ਸੁੱਟਿਆ ਪਿਆ, ਸਫਾਈ ਨਹੀਂ ਹੋ ਰਹੀ। ਡਾਕਟਰਾਂ ਨੂੰ ਕਿਹਾ ਵੀ ਅਸੀਂ ਤੁਹਾਨੂੰ ਐਂ ਕਰਾਂਗੇ, ਤੁਹਾਨੂੰ ਪੱਕੇ ਕਰਾਂਗੇ। ਅੱਜ ਪੈਰਾਮੈਡੀਕਲ ਸਟਾਫ, ਮੈਡੀਕਲ ਸਟਾਫ ਸਾਰਾ ਹੜਤਾਲ 'ਤੇ ਹੈ ਦਿੱਲੀ ਦੇ ਵਿੱਚ। ਦਿੱਲੀ ਦੇ ਵਿੱਚ ਉਹਨਾਂ ਦੀ ਕਾਰਗੁਜ਼ਾਰੀ ਦੇਖੋ ਤਾਂ ਨਿਲ ਹੈ, ਉਹ ਸਿਰਫ ਇਸ਼ਤਿਹਾਰਬਾਜ਼ੀ 'ਤੇ। ਜੋ ਪੰਜਾਬ ਦਾ ਇਸ਼ਤਿਹਾਰਾਂ ਦਾ ਬਜਟ ਹੈ ਸਾਡਾ ਐਡਵਰਟਾਈਜ਼ਮੈਂਟ ਦਾ, ਦਿੱਲੀ ਸਰਕਾਰ ਦਾ ਉਹਦੇ ਨਾਲੋਂ 10 ਗੁਣਾ ਜ਼ਿਆਦਾ ਬਜਟ ਹੈ, 10 ਗੁਣਾ ਜ਼ਿਆਦਾ, ਅੱਧੇ ਨਾਲੋਂ ਵੀ ਘੱਟ ਸੂਬਾ ਪੰਜਾਬ ਨਾਲੋਂ। ਸੋ ਉਹਨਾਂ ਦਾ ਸਿਰਫ ਜ਼ੋਰ ਇਹ ਹੈ ਵੀ ਅਸੀਂ ਸ਼ਾਇਦ ਲੋਕਾਂ ਨੂੰ ਜਿਹੜਾ ਹੈ ਝੂਠੇ ਪ੍ਰਚਾਰ ਰਾਹੀਂ, ਮੀਡੀਆ ਦੇ ਰਾਹੀਂ ਸ਼ਾਇਦ ਅਸੀਂ ਗੁੰਮਰਾਹ ਕਰ ਲਾਂਗੇ, ਪਰ ਇਹ ਬਿਲਕੁਲ ਨਹੀਂ ਹੋ ਸਕਦਾ।
ਤੁਹਾਨੂੰ ਲੱਗਦਾ ਕਿ ਇੱਕ ਉਹਨਾਂ ਕੋਲ ਲੌਜਿਕ ਆ ਜਾਂਦਾ ਗਾ ਕਿ ਅਕਾਲੀ ਦਲ ਬਾਦਲ ਪਰਿਵਾਰ ਕਰਕੇ ਬਦਨਾਮ ਹੋ ਰਿਹਾ, ਬਾਦਲ ਪਰਿਵਾਰ ਤੇ ਐਲੀਗੇਸ਼ਨ ਲੱਗਦੇ ਨੇ, ਟਰਾਂਸਪੋਰਟ ਇਹਨਾਂ ਦੀ ਹੈ, ਐਲੀਗੇਸ਼ਨ ਨੇ ਮਾਈਨਿੰਗ ਮਾਫੀਆ, ਟਰਾਂਸਪੋਰਟ ਤਾਂ ਬਾਦਲ ਸਾਹਿਬ ਮੰਨਦੇ ਵੀ ਹੈ ਕਿ ਸਾਡੀ ਹੈ। ਤੁਹਾਨੂੰ ਲੱਗਦਾ ਇਹਦੇ ਕਰਕੇ ਅਕਾਲੀ ਦਲ ਡੈਮੇਜ ਹੋ ਰਿਹਾ ਬਾਦਲ ਪਰਿਵਾਰ ਕਰਕੇ?
ਨਹੀਂ, ਦੇਖੋ ਇਹ ਗੱਲ ਨਹੀਂ, ਬਾਦਲ ਸਾਹਿਬ ਦੀ ਬਹੁਤ ਵੱਡੀ ਦੇਣ ਹੈ ਜੇ ਮੈਂ ਕਹਾਂ ਅਕਾਲੀ ਦਲ ਲਈ ਵੀ, ਪੰਜਾਬ ਲਈ ਵੀ। ਉਹਨਾਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਪੰਜਾਬ ਲਈ, ਬੜੀਆਂ ਜੇਲ੍ਹਾਂ ਕੱਟੀਆਂ ਉਹਨਾਂ ਨੇ ਪੰਜਾਬ ਨੂੰ, ਪੰਜਾਬ ਦੇ ਕਿਸਾਨੀ ਦਾ ਮੈਂ ਸਮਝਦਾ ਜੇ ਕੋਈ ਅਸਲ ਮਾਅਨੇ ਦੇ ਵਿੱਚ ਮਸੀਹਾ ਹੈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਹੈ, ਜਿਹਨੇ ਹਮੇਸ਼ਾ ਕਿਸਾਨ ਦੀ ਮੁਸ਼ਕਲ ਨੂੰ ਸਮਝ ਕੇ ਉਹਨੂੰ ਹੱਲ ਕਰਨ ਦੀ ਪੂਰੀ ਹਮੇਸ਼ਾ ਆਪਦੇ ਵੱਲੋਂ ਯਤਨ ਕੀਤਾ, ਕੋਸ਼ਿਸ਼ ਕੀਤੀ ਹੈ। ਤੇ ਪੰਜਾਬ ਦਾ ਜੇ ਕਿਸਾਨ ਜੇ ਅੱਜ ਐਡੀ ਵੱਡੀ ਰਾਹਤ ਜੇ ਉਹਨੂੰ ਮਿਲੀ ਹੈ, ਅੱਜ ਦੇਖੋ ਕੋਈ ਕਿਸੇ ਤਰੀਕੇ ਦਾ ਵੈਟ ਨਹੀਂ ਹੈ ਪੰਜਾਬ ਦੇ ਵਿੱਚ ਕਿਸੇ ਕਿਸਾਨ ਦੀ ਵਰਤੋਂ ਵਾਲੀ ਚੀਜ਼ ਤੇ, ਨਾ ਕਿਸੇ ਪੈਸਟੀਸਾਈਡ ਤੇ, ਨਾ ਰੇਹ ਸਪਰੇ ਤੇ, ਨਾ ਐਗਰੀਕਲਚਰ ਮਸ਼ੀਨਰੀ ਤੇ ਇਨਪੁਟ ਜਿਹੜਾ ਹੈ ਕੋਈ ਟੈਕਸ ਨਹੀਂ ਹੈ ਵੈਟ।
ਬਿਜਲੀ ਮੁਫਤ ਹੈ, ਇਹੀ ਚੀਜ਼ਾਂ ਸਰਕਾਰ ਮੁਫਤ ਹੈ, ਜੋ ਸਰਕਾਰ ਦੇ ਸਕਦੀ ਅਸੀਂ ਪੂਰਾ ਦਿੱਤਾ। ਸੋ ਇਸ ਲਈ ਹਾਂ, ਇਹ ਹੁੰਦਾ ਵੀ ਕਈ ਵਾਰ ਕੀ ਹੁੰਦਾ, ਜਦ ਜ਼ਿਆਦਾ ਸਮਾਂ ਸਰਕਾਰ 'ਚ ਕੋਈ ਪਾਰਟੀ ਰਹਿ ਜੇ ਤੇ ਸੁਭਾਵਿਕ ਹੈ ਕਿ ਉਹਦੇ ਖਿਲਾਫ ਛੋਟੀ ਛੋਟੀਆਂ ਗੱਲਾਂ ਤੇ ਵੀ ਨਾਰਾਜ਼ਗੀ ਪੈਦਾ ਹੋਣ ਲੱਗ ਪੈਂਦੀ ਹੈ।
ਤੁਹਾਨੂੰ ਲੱਗਦਾ ਜਿਹੜਾ ਪਰਿਵਾਰਵਾਦ ਹੈਗਾ ਬਾਦਲ ਪਰਿਵਾਰ ਦਾ, ਉਹਦੇ ਕਰਕੇ ਵੀ ਅਕਾਲੀ ਦਲ ਚੈਲੰਜ ਫੇਸ ਕਰ ਰਿਹਾ ਹੈਗਾ?
ਉਹ
ਕਿਉਂਕਿ ਆਮ ਆਦਮੀ ਪਾਰਟੀ ਲਗਾਤਾਰ ਪਰਿਵਾਰਵਾਦ ਤੇ ਗੱਲ ਕਰ ਰਹੀ ਹੈ। ਕੈਪਟਨ ਅਮਰਿੰਦਰ ਸਿੰਘ ਕਹਿ ਰਿਹਾ ਪਰਿਵਾਰ ਚੋਂ ਦੋ ਟਿਕਟਾਂ ਨਹੀਂ ਮਿਲਣਗੀਆਂ ਕਿਸੇ ਨੂੰ।
ਇੱਕ ਮਿੰਟ ਗੱਲ ਸੁਣੋ, ਜੇ ਇਹ ਐਡਾ ਗੱਲ ਹੁੰਦੀ ਤਾਂ ਦੁਬਾਰੇ ਅਕਾਲੀ ਦਲ ਦੀ ਸਰਕਾਰ ਬਣੀ ਹੈ, ਲੋਕਾਂ ਨੇ ਐਕਸੈਪਟ ਕੀਤਾ ਹੈ। ਇਹ ਤਾਂ ਲੋਕਾਂ ਦੇ ਫਤਵਾ ਹੀ ਹੈ ਨਾ, ਲੋਕਾਂ ਨੇ ਪਹਿਲੀ ਵਾਰ ਦਿੱਤਾ, ਉਦੋਂ ਵੀ ਸਰਦਾਰ ਸੁਖਬੀਰ ਸਿੰਘ ਬਾਦਲ MP ਸੀ, ਮਨਪ੍ਰੀਤ ਸਿੰਘ ਬਾਦਲ Finance minister ਬਣੇ, ਸਰਦਾਰ ਪ੍ਰਕਾਸ਼ ਸਿੰਘ ਬਾਦਲ CM ਸੀ, ਬਿਕਰਮ ਮਜੀਠੀਆ ਵੀ ਮਿਨਿਸਟਰ ਸੀ। ਦੁਬਾਰੇ ਫਿਰ 2012 ਦੀ ਚੋਣ ਆਈ, ਫਿਰ ਲੋਕਾਂ ਨੇ ਜਿੱਤਿਆ, ਅਕਾਲੀ ਦਲ ਨੂੰ ਵੱਧ ਸੀਟਾਂ ਦਿੱਤੀਆਂ ਪਿਛਲੀ ਵਾਰ ਨਾਲੋਂ। ਸੋ ਇਹਨੂੰ ਜਿਹੜਾ ਹੈ ਸਿਰਫ ਇੱਕ ਜਿਹੜਾ ਮੁੱਦਾ ਬਣਾ ਕੇ ਕੁਛ ਬਿਨਾਂ ਮੁੱਦੇ ਤੋਂ ਮੁੱਦਾ ਬਣਾਉਣ ਦੀ ਜਿਹੜੀ ਹੈ ਕੋਸ਼ਿਸ਼ ਕਰ ਰਹੀਆਂ ਨੇ, ਐਲੀਗੇਸ਼ਨਸ ਲਾ ਰਹੀਆਂ ਬੇਮਤਲਬ ਹੈ, ਜਿਹਨੂੰ ਕੋਈ ਪ੍ਰੂਵ ਨਹੀਂ ਕਰ ਸਕਦੇ।
ਤੁਹਾਡੀ ਲੜਾਈ ਕਿਹਦੇ ਨਾਲ ਆ ਇਸ ਵਾਰ, ਆਮ ਆਦਮੀ ਪਾਰਟੀ ਨਾਲ ਆ ਜਾਂ ਕਾਂਗਰਸ ਨਾਲ ਆ?
ਦੇਖੋ, ਇਹ ਅੱਜ ਕਹਿਣਾ ਸੰਭਵ ਨਹੀਂ ਹੈ ਮੇਰੇ ਵਾਸਤੇ, ਕਿਉਂਕਿ ਸਾਲ ਦੇ ਵਿੱਚ ਸਾਲ ਪਿਆ ਇਲੈਕਸ਼ਨ ਦੇ ਵਿੱਚ, ਸਾਲ ਸਿਆਸਤ 'ਚ ਬੜਾ ਲੰਬਾ ਸਮਾਂ ਹੁੰਦਾ ਹੈ, ਇਹਦੇ ਵਿੱਚ ਕੀ ਹਾਲਾਤ ਬਦਲਣਗੇ, ਕੀ ਕੁਝ ਹੋਏਗਾ, ਉਹ ਤਾਂ ਅੱਜ ਜਿਹੜਾ ਮੇਰਾ ਪ੍ਰੈਡਿਕਟ ਕਰਨਾ ਸੰਭਵ ਨਹੀਂ ਹੈ।
ਅੱਜ ਕਿਹਦੇ ਨਾਲ ਹੈਗੀ? ਜੇ ਅੱਜ ਇਲੈਕਸ਼ਨ ਹੋ ਜਾਣ ਤਾਂ ਅੱਜ ਕਿਹਦੇ ਨਾਲ ਲੜਾਈ ਹੈ ਤੁਹਾਡੀ?
ਦੇਖੋ, ਅੱਜ ਹਾਲਾਤ ਜਿਹੜਾ ਹੈ ਅੱਜ ਵੀ ਪ੍ਰੈਡਿਕਟ ਕਰਨਾ ਪੋਸੀਬਲ ਨਹੀਂ। ਮੈਂ ਤੁਹਾਨੂੰ ਸਹੀ ਗੱਲ ਦੱਸਦਾ, ਹਾਲਾਤ ਐਸੇ ਨੇ ਵੀ ਪ੍ਰੈਡਿਕਟ ਕਰਨਾ ਸੰਭਵ ਨਹੀਂ ਹੈ ਵੀ ਜਿਹੜੀ ਹੈ ਅਸਲ ਲੜਾਈ ਸਾਡੀ ਕਿਹਦੇ ਨਾਲ ਹੈਗੀ ਹੈ, ਕਿਉਂਕਿ ਕਾਂਗਰਸ ਵੀ ਆਪਦਾ ਲੱਗੀ, ਉਹ ਵੀ ਆਪਦੇ ਲੱਗੇ ਨੇ, ਤੇ ਸਾਡੀ ਪਾਰਟੀ ਦਾ ਵੀ ਜਿਹੜਾ ਹੈ ਆਪਦਾ ਜੋ ਆਧਾਰ ਸ਼੍ਰੋਮਣੀ ਅਕਾਲੀ ਦਲ ਦਾ ਹੈ, ਉਹ ਤਾਂ ਸ਼ਾਇਦ ਦੋਨਾਂ ਕਿਸੇ ਪਾਰਟੀਆਂ ਦਾ ਪੰਜਾਬ ਵਿੱਚ ਹੈ ਨਹੀਂ।
ਕਿਉਂਕਿ ਆਪਣੇ ਇਲਾਕੇ 'ਚ ਖਾਸ ਤੌਰ ਦੇ ਉੱਤੇ ਮਾਲਵੇ ਇਲਾਕੇ ਦੇ ਅੰਦਰ ਜ਼ਿਆਦਾ ਆਮ ਆਦਮੀ ਪਾਰਟੀ ਦਾ ਆਪਾਂ ਨੂੰ ਹਵਾ ਦੇਖਣ ਨੂੰ ਮਿਲੀ। ਲੋਕ ਸਭਾ ਚੋਣਾਂ ਦੇ ਅੰਦਰ ਵੀ ਸੁਖਦੇਵ ਸਿੰਘ ਢੀਂਡਸਾ ਚੋਣ ਹਾਰੇ, ਭਗਵੰਤ ਮਾਨ ਨੂੰ ਬਹੁਤ ਵੱਡੇ ਪੱਧਰ ਤੇ ਵੋਟਾਂ ਮਿਲੀਆਂ। ਤਾਂ ਤੁਸੀਂ ਉਸ ਇਲਾਕੇ ਦੀ, ਕਿਉਂਕਿ ਮਾਲਵੇ ਦੇ ਅੰਦਰ ਤੁਸੀਂ ਘੁੰਮਦੇ ਹੋ, ਤੁਸੀਂ ਪੂਰੇ ਪੰਜਾਬ ਦੇ ਅੰਦਰ ਘੁੰਮਦੇ ਹੋ ਵੈਸੇ, ਕਿਉਂਕਿ ਮਾਲਵੇ ਇਲਾਕੇ ਨਾਲ ਤੁਸੀਂ ਸੰਬੰਧ ਰੱਖਦੇ ਹੋ, ਮਾਲਵੇ 'ਚ ਤੁਸੀਂ ਕਿਵੇਂ ਜੱਜ ਕਰ ਰਹੇ ਹੋ ਆਪ ਨੂੰ?
ਦੇਖੋ, ਆਪ ਇੱਕ ਫੋਰਸ ਹੈ, ਇਹ ਜੇ ਮੈਂ ਡਿਨਾਈ ਕਰਾਂ ਤਾਂ ਮੈਂ ਸਮਝਦਾ ਇਹ ਗਲਤ ਹੋਏਗੀ, ਮੇਰਾ ਸੁਭਾਅ ਹੀ ਨਹੀਂ ਹੈ ਮੈਂ ਕੋਈ ਝੂਠੀ ਗੱਲ ਕਰਾਂ ਕਦੇ ਆਪਣਾ। ਹਾਂ, they are force, but ਜਿਵੇਂ ਮੈਂ ਤੁਹਾਨੂੰ ਕਹਿ ਰਿਹਾ, ਹੌਲੀ ਹੌਲੀ ਉਹਨਾਂ ਦੀਆਂ ਜਿਹੜੀਆਂ ਗੱਲਾਂ ਸਾਰੀਆਂ ਉੱਭਰ ਕੇ ਆ ਰਹੀਆਂ। ਪਹਿਲਾਂ ਤਾਂ ਸਿਰਫ ਉਹ ਨੁਕਤਾਚੀਨੀ ਕਰਦੇ ਸੀ ਉਹਨਾਂ ਦੇ ਖਿਲਾਫ, ਕੀ ਕਹਿੰਦੇ, ਕਿਉਂਕਿ ਨਵੀਂ ਪਾਰਟੀ ਸੀ, ਉਹ ਸਿਰਫ ਦੂਜਿਆਂ ਨੂੰ ਕ੍ਰਿਟਿਸਾਈਜ਼ ਕਰਨਾ ਜਾਣਦੇ ਸੀ। ਕ੍ਰਿਟਿਸਾਈਜ਼ ਕਰਨਾ ਬਹੁਤ ਸੌਖਾ ਹੁੰਦਾ ਹੈਗਾ, ਕਿਸੇ ਦੀ ਵੀ ਤੁਸੀਂ ਉੱਠ ਕੇ ਕ੍ਰਿਟਿਸਾਈਜ਼ ਕਰ ਦਿਓ, ਤੁਸੀਂ ਚੰਗੇ ਤੋਂ ਚੰਗੇ ਬੰਦੇ ਨੂੰ ਕਿਸੇ ਨਾ ਕਿਸੇ ਗੱਲ 'ਤੇ ਕ੍ਰਿਟਿਸਾਈਜ਼ ਕਰ ਸਕਦੇ ਹੋ। ਤੇ ਹੁਣ ਦਿੱਲੀ 'ਚ ਉਹਨਾਂ ਦੀ ਸਰਕਾਰ ਬਣੀ ਹੈ, ਉਹਨਾਂ ਦੀਆਂ ਗੱਲਾਂ ਜਿਹੜੀਆਂ ਨੇ ਸਾਹਮਣੇ ਆ ਰਹੀਆਂ, ਉਹਨਾਂ ਦੀ ਪਾਰਟੀ ਦੀ ਫੰਕਸ਼ਨਿੰਗ ਸਾਹਮਣੇ ਆ ਰਹੀ ਹੈ, ਲੋਕਾਂ ਨੂੰ ਉਜਾਗਰ ਹੋ ਰਿਹਾ ਹੈਗਾ। ਜਿਹੜੀ ਪਾਰਟੀ ਦੇ ਵਿੱਚ ਇੰਟਰਨਲ ਜਿਹੜੀ ਹੈ ਕੋਈ ਕਿਸੇ ਕੋਲ ਅਥਾਰਟੀ ਨਾ ਹੋਵੇ, ਕੋਈ ਆਪਦੀ ਗੱਲ ਕਰ ਸਕੇ, ਐਮਪੀ ਕੋਈ ਗੱਲ ਨਾ ਕਰ ਸਕੇ, ਉਹਨਾਂ ਨੂੰ ਕੱਢ ਦਿੱਤਾ ਜਾਵੇ ਪਾਰਟੀ ਦੇ ਵਿੱਚੋਂ। ਅੱਜ ਉਹ ਲੋਕ ਜਿਹੜਾ ਹੈ ਸਵਰਾਜ ਦੀ ਗੱਲ ਤੇ right to freedom of speech ਦੀ ਗੱਲ ਕਰਦੇ ਨੇ, ਆਪਦੀ ਪਾਰਟੀ ਤਾਂ ਉਹਨਾਂ ਦੀ ਫਰੀਡਮ ਆਫ ਸਪੀਚ ਨਹੀਂ ਹੈ। ਗਾਂਧੀ ਤੇ ਹਰਿੰਦਰ ਖਾਲਸਾ ਨੂੰ ਕਿਉਂ ਕੱਢਿਆ? ਕਿਉਂ? ਕਿਉਂਕਿ ਸਿਰਫ ਉਹਨਾਂ ਨੇ ਕੋਈ ਜਿਹੜਾ ਹੈ ਮੁੱਦੇ ਜਿਹੜੇ ਉਹਨਾਂ ਨੇ ਲੋਕਾਂ ਦੇ ਮੁੱਦੇ ਜਿਹੜੇ ਨੇ ਰੇਸ ਕਰਨ ਦੀ ਕੋਸ਼ਿਸ਼ ਕੀਤੀ, ਪਾਰਟੀ ਦੇ ਇੰਟਰਨਲ ਪਾਰਟੀ ਡੈਮੋਕ੍ਰੇਸੀ ਦੀ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਨੂੰ ਪਾਰਟੀ ਚੋਂ ਕੱਢਤਾ। ਸੋ ਕੀ ਉਹ ਲੋਕ ਕੀ ਉਦਾਹਰਣ ਪੇਸ਼ ਕਰਦੇ ਨੇ? ਸੋ ਇਹ ਗੱਲਾਂ ਸਾਰੀਆਂ ਹੁਣ ਲੋਕਾਂ ਦੇ ਸਾਹਮਣੇ ਆ ਰਹੀਆਂ। ਪਹਿਲਾਂ ਤਾਂ ਉਹਨਾਂ ਦੀ ਕਲੀਨ ਸਲੇਟ ਸੀ ਕੋਈ ਗੱਲ, ਕਿਉਂਕਿ ਹਜੇ ਪਾਰਟੀ ਉੱਭਰੀ ਸੀ, ਹਜੇ ਕਿਸੇ ਨੂੰ ਕੁਝ ਪਤਾ ਹੀ ਨਹੀਂ ਸੀਗਾ। ਹੁਣ ਜਿਹੜੀਆਂ ਸਾਹਮਣੇ ਆਊਗਾ, ਭਗਵੰਤ ਮਾਨ ਦੀਆਂ ਵੀ ਜਿਹੜਾ ਹੈ ਉਦੋਂ ਤਾਂ ਬਹੁਤ ਕੁਝ ਬੋਲਦੇ ਸੀ, ਲੋਕਾਂ ਨੂੰ ਬੜਾ ਗੁੰਮਰਾਹ ਕੀਤਾ। ਅਜੇ ਮੈਂ ਡੀਸੀ ਨੂੰ ਕੰਨ ਫੜ ਕੇ ਤੁਹਾਡੇ ਕੋਲ ਲਿਆਇਆ ਕਰੂੰਗਾ, ਮੈਂ ਐਸਐਸਪੀ ਨੂੰ ਲਿਆਇਆ ਕਰੂੰਗਾ, ਮੈਂ ਉੱਥੋਂ ਸੈਂਟਰ ਤੋਂ ਆਹ ਕਰਕੇ ਦੇਊਂ ਤੁਹਾਨੂੰ। ਕਹਿਣ ਨੂੰ ਜੋ ਮਰਜ਼ੀ ਤੁਸੀਂ ਝੂਠ ਤੂਫਾਨ ਬੋਲ ਲਓ, ਪਹਿਲੀ ਵਾਰ ਤਾਂ ਤੁਹਾਡਾ ਇਹਦਾ ਅਗਲੇ ਵਾਲੇ ਸਮੇਂ ਦੇ ਵਿੱਚ ਆ ਕੇ ਕੀ ਕੋਈ ਕਰਦਾ ਹੈਗਾ ਜਿਹੜਾ ਹੈ ਉਹ ਫੇਰ ਜਿਹੜੀਆਂ ਗੱਲਾਂ ਸਾਰੀ ਸਾਹਮਣੇ ਆਉਣਗੀਆਂ, ਫੇਰ ਜਿਹੜਾ ਲੋਕ ਹੁਣ ਨਵੇਂ ਨਜ਼ਰੀਏ ਤੋਂ ਜਿਹੜਾ ਫੈਸਲਾ ਕਰਨਗੇ।
ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਬਣਨੇ ਚਾਹੀਦੇ ਨੇ ਇਸੇ ਟਰਮ 'ਚ?
ਇੱਕ ਉਹ ਫੈਸਲਾ ਪਾਰਟੀ ਦਾ, ਉਹ ਪਾਰਟੀ ਦੇ ਸਰਪ੍ਰਸਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਰਨਗੇ ਜਾਂ ਪਾਰਟੀ ਦੇ ਪ੍ਰਧਾਨ ਤੇ ਪਾਰਟੀ ਦੀ ਲੀਡਰਸ਼ਿਪ ਬੈਠ ਕੇ ਕਰੇਗੀ। ਉਹਦਾ ਮੇਰਾ ਕੋਈ ਜਿਹੜਾ ਹੈ ਆਊਟ ਆਫ ਕੰਟੈਕਸਟ ਬੋਲਣ ਦਾ ਮੇਰਾ ਕੋਈ ਤੁਕ ਹੀ ਨਹੀਂ ਬਣਦਾ ਉਹਦੇ
ਤੁਹਾਡੀ ਨਿੱਜੀ ਰਾਏ ਕੀ ਹੈ ਜੀ?
'ਚ। ਮੇਰੀ ਕੋਈ ਰੀਝ ਨਹੀਂ, ਮੇਰੀ ਤਾਂ ਜੋ ਪਾਰਟੀ ਦੀ ਰਾਏ ਹੈ ਉਹੀ ਮੇਰੀ ਰਾਏ ਹੈ।
ਕੀ ਕਾਰਨ ਹੈਗਾ ਕਿ ਪ੍ਰਕਾਸ਼ ਸਿੰਘ ਬਾਦਲ ਬੜੇ ਸੀਐਮ ਅਸੀਂ ਦੇਖ ਰਹੇ ਹਾਂ, ਮੁਲਾਇਮ ਸਿੰਘ ਯਾਦਵ ਨੇ ਅਖਿਲੇਸ਼ ਯਾਦਵ ਨੂੰ ਸੱਤਾ ਟਰਾਂਸਫਰ ਕਰਤੀ, ਲਾਲੂ ਯਾਦਵ ਨੇ ਆਪਣੇ ਬੇਟੇ ਨੂੰ ਡਿਪਟੀ ਚੀਫ ਮਿਨਿਸਟਰ ਬਣਾਤਾ, ਪ੍ਰਕਾਸ਼ ਸਿੰਘ ਬਾਦਲ ਕਿਉਂ ਨਹੀਂ ਬਣਾ ਰਹੇ ਸੁਖਬੀਰ ਬਾਦਲ ਨੂੰ?
ਉਹਨਾਂ ਲੋਕਾਂ ਦੀ ਸੇਵਾ ਕਰਨ ਦੀ ਜਜ਼ਬਾ ਹੈ, ਉਹ ਚਾਹੁੰਦੇ ਨੇ। ਤੁਸੀਂ ਦੇਖੋ, ਨਹੀਂ ਬੰਦਾ ਹਰ ਕੋਈ ਬਹਿ ਜਾਏ ਯਾਰ ਮੇਰੀ ਚਲੋ ਉਮਰ ਹੋ ਗਈ, ਉਹ ਅੱਜ ਵੀ ਪਿੰਡਾਂ 'ਚ ਬਹਿ ਕੇ ਸੰਗਤ ਦਰਸ਼ਨ ਕਰਦੇ ਲੋਕਾਂ 'ਚ। ਐਜ਼ ਸੀਐਮ ਉਹ ਮੈਨੂੰ ਲੱਗਦਾ ਹਫ਼ਤੇ 'ਚ 5 ਦਿਨ ਲੋਕਾਂ ਸੰਗਤ ਦਰਸ਼ਨ ਕਰਦੇ, ਪਿੰਡ ਪਿੰਡ ਜਾਂਦੇ ਆ। ਉਹ ਉਹਨਾਂ ਨੂੰ ਕੋਈ ਪਾਵਰ ਦਾ ਜਾਂ ਦੂਜੇ ਦਾ ਉਹਨਾਂ ਨੂੰ ਸੇਵਾ ਭਾਵਨਾ ਦਾ ਨਸ਼ਾ, ਮੈਂ ਉਹਨੂੰ ਬੜੇ ਨੇੜੋਂ ਦੇਖਿਆ ਤੇ ਮੈਂ ਕਹਿ ਸਕਦਾ ਉਹ ਉਹਨਾਂ ਤੋਂ ਬੰਦੇ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਜੇ ਬੰਦਾ ਸਿੱਖੇ ਤਾਂ ਇੱਕ ਟਰੂ ਪੋਲੀਟੀਸ਼ਨ ਬਣ ਸਕਦਾ। ਸਹੀ ਮਾਇਨੇ ਦੇ ਵਿੱਚ ਜਿਹੜਾ ਇੱਕ ਪੋਲੀਟੀਸ਼ਨ ਹੋਣਾ ਚਾਹੀਦਾ ਜਿਹਾ ਜਿਹਾ ਵੀ ਜਿਹਦੇ ਵਿੱਚ ਲੋਕਾਂ ਪ੍ਰਤੀ ਦਰਦ ਹੋਵੇ, ਲੋਕਾਂ ਦੇ ਮੁੱਦਿਆਂ ਪ੍ਰਤੀ ਸੰਜੀਦਗੀ ਹੋਵੇ, ਉਹ ਜਿਹੜਾ ਹੈ ਉਹਨਾਂ ਦੇ ਵਿੱਚ ਮੈਂ ਦੇਖਿਆ।
ਕਿਤੇ ਇਹ ਤਾਂ ਨਹੀਂ ਲੱਗਦਾ ਕਿਤੇ ਤਾਂ ਨਹੀਂ ਹੈਗਾ ਕਿ ਪ੍ਰਕਾਸ਼ ਸਿੰਘ ਬਾਦਲ ਨੂੰ ਲੱਗਦਾ ਕਿ ਸੁਖਬੀਰ ਸਿੰਘ ਬਾਦਲ ਕੈਪੇਬਲ ਨਹੀਂ ਹੈਗਾ?
ਨਹੀਂ, ਐਸੀ ਗੱਲ ਜੇ ਐਸੀ ਗੱਲ ਹੁੰਦੀ ਉਹਨੂੰ ਪਾਰਟੀ ਪ੍ਰਧਾਨ ਕਿਉਂ ਬਣਾਉਂਦੇ, ਉਹਨੂੰ ਡਿਪਟੀ ਸੀਐਮ ਕਿਉਂ ਬਣਾਉਂਦੇ? ਐਸੀ ਗੱਲ ਕੋਈ ਨਹੀਂ ਹੈ, ਉਹ ਤਾਂ ਸਿਰਫ ਜਿਹੜੇ ਜੋ ਮਰਜ਼ੀ ਕੋਈ ਕਹੀ ਜਾਵੇ ਉਹ ਤਾਂ ਅੱਡ ਗੱਲ ਹੈ।
ਅਕਾਲੀ ਦਲ ਚੱਲਦੀ ਕਿਹਦੀ ਹੈ, ਪ੍ਰਕਾਸ਼ ਸਿੰਘ ਬਾਦਲ ਦੀ ਚੱਲਦੀ ਹੈ, ਸੁਖਬੀਰ ਸਿੰਘ ਬਾਦਲ ਦੀ ਚੱਲਦੀ ਹੈ?
ਇਹ ਸਾਰਿਆਂ ਦੀ ਚੱਲਦੀ ਹੈ, ਹਰ ਬੰਦੇ ਦਾ ਆਪਦਾ ਆਪਦਾ ਜਿਹੜਾ ਹੈ ਜਿਹੜੀ ਪੋਜੀਸ਼ਨ ਹੈ ਉਹਦੇ ਮੁਤਾਬਕ ਚੱਲਦੀ ਹੈ। ਗਵਰਨਮੈਂਟ ਦੇ ਵਿੱਚ ਜਿਹੜਾ ਫਾਈਨਲ ਡਿਸੀਜਨ ਹੈ ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ, ਪਾਰਟੀ ਦੇ ਵਿੱਚ ਪ੍ਰਧਾਨ ਦੇ ਤੌਰ ਤੇ ਜੋ ਫਾਈਨਲ ਡਿਸੀਜਨ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਦਾ।
ਪਰ ਟਕਸਾਲੀ ਅਕਾਲੀ ਕਹਿੰਦੇ ਨੇ ਸੁਖਬੀਰ ਸਿੰਘ ਬਾਦਲ ਸਾਡੀ ਸੁਣਦੇ ਨਹੀਂ।
ਨਹੀਂ, ਐਸੀ ਗੱਲ ਨਹੀਂ। ਇਹ ਵੀ ਇੱਕ ਤੁਹਾਨੂੰ ਮੈਂ ਗੱਲ ਦੱਸਦਾ, ਤੁਸੀਂ ਸ਼ਾਇਦ ਸੋਚੋਗੇ ਵੀ ਇਹ ਚਮਚਾਗਿਰੀ ਕਰ ਰਿਹਾ। ਮੈਂ ਇਹ ਵੀ ਤੁਹਾਨੂੰ ਕਹਾਂਗਾ ਸੁਖਬੀਰ ਸਿੰਘ ਬਾਦਲ ਦੀ ਜੋ ਇੰਪ੍ਰੈਸ਼ਨ ਲੋਕਾਂ ਦੇ ਵਿੱਚ ਬਣਾਇਆ ਗਿਆ, ਉਹਦੀ personality is different than what ਜਿਹੜੀ ਲੋਕਾਂ ਦੇ ਵਿੱਚ ਵਿਰੋਧੀ ਪਾਰਟੀਆਂ ਨੇ ਪਰਸੈਪਸ਼ਨ ਬਣਾਇਆ। ਤੇ ਬੜੇ ਫਲੈਕਸੀਬਲ ਨੇ, ਜੇ ਕਿਸੇ ਗੱਲ ਤੇ ਉਹਨਾਂ ਦਾ ਕੋਈ ਰਾਏ ਹੋਵੇ, ਜੇ ਤੁਸੀਂ ਜ਼ੋਰ ਨਾਲ ਰੱਖ ਕਰੋਗੇ, ਇਹ ਨਹੀਂ ਵੀ ਉਹ ਤੁਹਾਡੀ ਰਾਏ ਨੂੰ ਕਰਦੇ, ਉਹਨੂੰ ਰਾਏ ਨੂੰ ਉਹ ਦੇਖਦੇ ਨੇ, ਵਿਚਾਰਦੇ ਨੇ, ਤੇ ਜੇ ਰਾਏ ਲੱਗੇ ਰਵੇ ਐਕਸੈਪਟ ਵੀ ਕਰਦੇ ਨੇ।
ਜਿਹੜੀ ਪਰਸੈਪਸ਼ਨ ਉਹਨਾਂ ਬਾਰੇ ਗਲਤ ਬਣ ਗਈ, ਉਹ ਤੁਹਾਡੇ ਬਾਰੇ ਕਿਉਂ ਨਹੀਂ ਬਣੀ? ਤੁਸੀਂ ਵੀ ਤਾਂ ਵਿੱਤ ਮੰਤਰੀ ਹੋ ਪੰਜਾਬ ਦੇ, ਤੁਹਾਡੇ ਬਾਰੇ ਪਰਸੈਪਸ਼ਨ ਕਿਉਂ ਨਹੀਂ ਬਣੀ? ਸੁਖਬੀਰ ਬਾਰੇ ਗਲਤ ਪਰਸੈਪਸ਼ਨ ਕਿਉਂ ਬਣ ਗਈ?
ਨਹੀਂ, ਦੇਖੋ ਇੱਕ ਗੱਲ ਹੁੰਦੀ ਹੈ ਵੀ ਜਿਹੜੀ ਹੈ ਲੋਕਾਂ ਦੇ ਵਿੱਚ ਜਿਹੜਾ ਜਦ ਕੋਈ ਪਾਰਟੀ ਕਿਸੇ ਮੁੱਦੇ ਨੂੰ ਲੈ ਕੇ ਇੱਕ ਏਜੰਡਾ ਹੀ ਬਣਾ ਕੇ ਪਿੱਛੇ ਚਲੇ ਜਾਵੇ, ਕਾਂਗਰਸ ਨੇ ਪਹਿਲਾਂ, ਹੁਣ ਆਮ ਆਦਮੀ ਪਾਰਟੀ, ਉਹਨੇ ਇੱਕ ਏਜੰਡਾ ਬਣਾ ਲਿਆ ਵੀ ਹਾਂ ਵੀ ਇੱਕ ਬਦਨਾਮ ਕਰਨਾ ਜਾਂ ਇੱਕ ਨਾ ਇੱਕ ਮੁੱਦੇ ਤੇ ਜਿਹੜਾ ਹੈ ਅਸੀਂ ਅਟੈਕ ਕਰਨਾ। ਸੋ ਜਿਵੇਂ ਕਹਿੰਦੇ ਨਾ, ਇੱਕ ਝੂਠ ਨੂੰ 100 ਵਾਰੀ ਬੋਲੋ ਤਾਂ ਉਹ ਵੀ ਸੱਚ ਲੱਗਣ ਲੱਗ ਪੈਂਦਾ ਹੈਗਾ। ਸੋ ਕਾਂਗਰਸ ਦੁਬਾਰੇ ਦੁਬਾਰੇ
ਪਰ ਮੈਂ ਵੀ ਕਹਿ ਰਿਹਾ ਤੁਹਾਡੇ ਬਾਰੇ ਨਹੀਂ ਬੋਲਿਆ ਜਾਂਦਾ, ਤੁਹਾਨੂੰ ਨਹੀਂ ਕਿਹਾ ਜਾਂਦਾ, ਸੁਖਬੀਰ ਬਾਦਲ ਨੂੰ ਕਿਉਂ ਕਿਹਾ ਜਾਂਦਾ?
ਨਹੀਂ ਜੀ, ਦੇਖੋ ਜਿਹੜੇ ਬੋਲਣ ਵਾਲੇ ਉਹ ਮੇਰੇ ਬਾਰੇ ਵੀ ਬੋਲਦੇ ਹੋਣੇ ਆ। ਪੋਲਿਟਿਕਸ ਦਾ ਦੇਖੋ ਕੋਈ ਕਿਸੇ ਨੂੰ ਨਹੀਂ, ਮਤਲਬ ਤੁਸੀਂ ਜੇ ਮੈਂ ਤੁਹਾਨੂੰ ਸਹੀ ਦੱਸਦਾ, ਜੇ ਦੁੱਧ ਧੋਤੇ ਵੀ ਬਣ ਜਾਓ ਨਾ, ਤਾਂ ਵੀ ਬੰਦੇ ਨੂੰ ਇਹ ਅੱਜ ਹਿੰਦੁਸਤਾਨ ਦੇ ਵਿੱਚ ਪੋਲੀਟੀਸ਼ਨ ਦੀ ਇਹ ਇਮੇਜ ਬਣ ਗਈ ਹੈ ਵੀ ਚੰਗੇ ਤੋਂ ਚੰਗੇ ਬੰਦੇ ਦਾ ਵੀ ਯਾਰ ਇਹ ਵੀ ਮਤਲਬ ਇਹਦੇ 'ਚ ਵੀ ਨੁਕਸ ਜਿਹੜੇ ਹੈ ਨੇ ਆਮ ਪੋਲੀਟੀਸ਼ਨ ਵਾਲੇ ਵੀ ਇਹਦੇ 'ਚ ਵੀ ਹੋਣਗੇ। ਇੱਕ ਪੋਲੀਟੀਸ਼ਨ ਦੀ ਹੀ ਪਰਸੈਪਸ਼ਨ ਜਿਹੜੀ ਆਪਾਂ ਦੇਖੋ ਆਮ ਪਬਲਿਕ ਦੇ ਵਿੱਚ ਕੁਛ, ਕਿਉਂਕਿ ਇਹਦੇ ਵੀ ਕਈ ਕਾਰਨ ਨੇ। ਅਸੀਂ ਵੀ ਜਿਹੜਾ ਕੁਛ ਕਈ ਮੁੱਦਿਆਂ ਦੇ ਵਿੱਚ ਕਈ ਗੱਲਾਂ ਤੇ ਲੋਕਾਂ ਨੂੰ ਲੈਟ ਡਾਊਨ ਕੀਤਾ, ਕਿਉਂਕਿ ਪੋਲੀਟੀਸ਼ਨ ਦੀ ਬਹੁਤ ਵੱਡੀ ਜ਼ਿੰਮੇਵਾਰੀ ਹੁੰਦੀ ਹੈ, ਇੱਕ ਲੋਕਾਂ ਦਾ ਬਹੁਤ ਵੱਡਾ ਭਰੋਸਾ ਹੁੰਦਾ ਹੈ।
ਤੋੜਿਆ ਭਰੋਸਾ ਉਹ ਲੀਡਰਾਂ ਨੇ।
ਇਹ ਸਮੇਂ-ਸਮੇਂ ਤੇ ਜੇ ਆਪਾਂ ਕਹੀਏ ਵੀ 100% ਦੀ ਭਰੋਸੇ ਤੇ ਤਾਂ ਨਹੀਂ ਉਤਰ ਸਕੇ ਪੂਰੇ, ਹਰ ਲੀਡਰ ਦੀ ਆਦਤ ਹੈ, ਕੋਈ ਵੱਧ ਉਤਰ ਜੇ, ਕਈਆਂ ਨੇ ਜਮੀ ਤੌਰ ਤੇ ਸਿਰੇ ਲਾਤੀ ਗੱਲ। ਸੋ ਐਸੇ ਹਿੰਦੁਸਤਾਨ ਦੀ ਜੋ ਪੋਲਿਟਿਕਸ ਦੇ ਵਿੱਚ ਲੀਡਰ ਆਏ ਤੇ ਜਿਵੇਂ ਕਹਿੰਦੇ ਇੱਕ ਮੱਛਲੀ ਸਾਰੇ ਤਲਾਬ ਨੂੰ ਗੰਦਾ ਕਰ ਦਿੰਦੀ ਹੈ, ਜਿਹੜੇ ਕੁਛ ਮਾੜੇ ਅਨਸਰ ਨੇ ਉਹਨਾਂ ਨਾਲ ਸਾਰਾ ਇੰਪ੍ਰੈਸ਼ਨ ਜਿਹੜਾ ਹੈ ਇੱਕ ਗਲਤ ਜਾਂਦਾ ਹੈਗਾ।
ਜੀ ਸਾਹਿਬ, ABP ਨੂੰ ਟਾਈਮ ਦੇਣ ਲਈ ਬਹੁਤ ਬਹੁਤ ਧੰਨਵਾਦ ਤੁਹਾਡਾ, ਬਹੁਤ ਖੁੱਲ੍ਹ ਕੇ ਤੁਸੀਂ ਗੱਲਬਾਤਾਂ ਕੀਤੀਆਂ।
Thank you Yadvinder, ਧੰਨਵਾਦ ਜੀ, Thank you.
ਇਹ ਸਨ ਪਰਮਿੰਦਰ ਸਿੰਘ ਢੀਂਡਸਾ, ਪੰਜਾਬ ਦੇ ਵਿੱਤ ਮੰਤਰੀ, ਜਿਨ੍ਹਾਂ ਨੇ ਪੰਜਾਬ ਦੀ ਆਰਥਿਕਤਾ ਬਾਰੇ ਖੁੱਲ੍ਹ ਕੇ ਗੱਲ ਕੀਤੀ, ਜਿਨ੍ਹਾਂ ਨੇ ਪਾਰਟੀ ਦੇ ਉੱਤੇ ਜੋ ਐਲੀਗੇਸ਼ਨ ਲੱਗ ਰਹੇ ਨੇ, ਬਾਦਲ ਪਰਿਵਾਰ ਤੇ ਜੋ ਇਲਜ਼ਾਮ ਲੱਗ ਰਹੇ ਨੇ, ਉਹਨਾਂ ਦੇ ਵੀ ਖੁੱਲ੍ਹ ਕੇ ਜਵਾਬ ਦਿੱਤੇ। ਔਰ ਉਹਨਾਂ ਦਾ ਕਹਿਣਾ ਕਿ ਅੱਜ ਦੀ ਸਿਚੁਏਸ਼ਨ ਦੇ ਅੰਦਰ ਅਜੇ ਕੁਝ ਨਹੀਂ ਕਿਹਾ ਜਾ ਸਕਦਾ ਕਿ ਅਕਾਲੀ ਦਲ ਦਾ ਮੁਕਾਬਲਾ ਕਿਹੜੀ ਪਾਰਟੀ ਨਾਲ ਆ, ਪਰ ਉਹਨਾਂ ਨੇ ਕਿਹਾ ਕਿ 9 ਸਾਲਾਂ ਦੇ ਅੰਦਰ ਅਕਾਲੀ ਦਲ ਨੇ ਕਾਫੀ ਵਿਕਾਸ ਦੇ ਕੰਮ ਕੀਤੇ ਨੇ, ਇਸ ਕਰਕੇ ਲੋਕ ਉਹਨਾਂ ਨੂੰ ਫਿਰ ਮੌਕਾ ਦੇਣਗੇ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ABP news, Chandigarh.